ਹਾਂਜੀ ਬਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਤੁਹਾਨੂੰ ਅੱਜ ਮੱਝ ਦਿਖਾਉਣਾ ਜੀ, ਪੂਰੀ ਟੌਪ ਦੀ ਸਿਰੇ ਦੀ ਮੱਝ ਆ, ਇੱਕ ਨੰਬਰ ਮੱਝ ਆ। ਬਾਈ ਨਾਲ ਤੁਹਾਡੀ ਗੱਲਬਾਤ ਕਰਾਉਣੇ ਆ, ਪਿੰਡ ਬਖਤਗੜ੍ਹ, ਜ਼ਿਲ੍ਹਾ ਬਰਨਾਲਾ। ਤੇ ਬਾਕੀ ਤੁਹਾਨੂੰ ਬਾਈ ਦਾ ਫੋਨ ਨੰਬਰ ਵੀ ਦੇ ਦੇਣਾ ਜੀ। ਤੇ ਬਾਕੀ ਬਾਈ ਕੋਲ ਮੱਝਾਂ ਸਾਰੀਆਂ ਟੌਪ ਦੀਆਂ ਮੱਝਾਂ ਨੇ। ਬਾਕੀ ਤੁਹਾਡੀ ਬਾਈ ਜੀ ਨਾਲ ਗੱਲ ਕਰਾਉਣੀ ਆ ਜੀ। ਝੋਟੀ ਵੀ ਟੌਪ ਦੀ ਆ ਤੇ ਬਾਈ ਦੀ ਇੱਕ ਮੱਝ ਹੀ ਵਿਕਾਊ ਆ ਇਹਨਾਂ ਚੋਂ। ਤੇ ਬਾਕੀ ਬਾਈ ਜੀ ਨਾਲ ਗੱਲ ਕਰਦੇ ਹਾਂ। ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਜੀ ਸਤਿ ਸ਼੍ਰੀ ਅਕਾਲ।
ਹਾਂਜੀ, ਨਾਮ ਦੱਸੋ ਜੀ ਆਪਣਾ।
ਮੇਰਾ ਨਾਮ ਗੁਰਜੰਟ ਸਿੰਘ ਜੀ, ਬਖਤਗੜ੍ਹ ਜੀ, ਜ਼ਿਲ੍ਹਾ ਬਰਨਾਲਾ ਜੀ।
ਹਾਂਜੀ, ਪਿੰਡ? ਜ਼ਿਲ੍ਹਾ? ਨੰਬਰ ਵੀ ਵੀਰੇ ਦੱਸ ਦਿਓ ਆਪਣਾ।
ਬਾਹਠ ਅੱਠ ਸੌ ਅਠੱਤੀ ਇਕਹੱਤਰ ਜ਼ੀਰੋ ਤਿਹੱਤਰ।
ਹਾਂਜੀ, ਦੁਬਾਰਾ ਫਿਰ ਦੱਸ ਦਿਓ ਜੀ।
ਬਾਹਠ ਅੱਠ ਸੌ ਅਠੱਤੀ ਇਕਹੱਤਰ ਜ਼ੀਰੋ ਤਿਹੱਤਰ।
ਹਾਂਜੀ ਹਾਂਜੀ ਬਾਈ, ਖੋਲ ਕੇ ਦਿਖਾਓ।
ਹਾਂਜੀ,
ਬਾਈ ਦੇਖ ਸਕਦੇ ਹੋ ਬਾਈ, ਟੌਪ ਦੀ ਮੱਝ ਆ। ਬਾਕੀ ਬਾਈ ਨੇ ਤੁਹਾਡੀ ਦੁੱਧ ਦੱਧ ਦੀ ਗੱਲ ਦੱਸਦੇ, ਬਾਕੀ ਬਾਈ ਤੋਂ ਰੇਟ ਵੀ ਪੁੱਛਦੇ ਹਾਂ ਕੀ ਰੇਟ ਰੂਟ ਆ। ਤੇ ਤੁਹਾਨੂੰ ਦਿਖਾਉਣੇ ਆ, ਕੁੰਡੇ ਸਿੰਗਾਂ ਦੀ ਆ, ਟੌਪ ਦੀ ਮੱਝ ਆ ਜੀ, ਦੇਖ ਸਕਦੇ ਹੋ, ਪਿੰਡ ਬਖਤਗੜ੍ਹ। ਲਿਓ ਬਾਈ, ਮੋੜ ਲਿਓ।
ਲਓ ਜੀ, ਕਰਦੇ ਸੀਗੇ ਜੀ।
ਠੀਕ ਹੈ ਜੀ, ਢਾਈ ਲੱਖ ਰੁਪਏ ਦੀ ਛੱਡਣੀ ਜੀ।
ਹਾਂ ਵੀ ਢਾਈ ਤੇ ਛੱਡ ਦਿਆਂਗੇ ਜੀ।
ਠੀਕ ਹੈ ਜੀ, ਤੇ ਆਪਣਾ ਕਿੰਨਾ ਦੁੱਧ ਆ ਜੀ ਇਹਦਾ?
ਇਹ ਵੀਹ ਪਲੱਸ ਆ ਜੀ।
ਬਾਈ ਜੀ ਵੀਹ ਪਲੱਸ ਦੁੱਧ ਆ।
ਇਹਦੀ ਚੁਆਈ ਹੋਈ ਹੋਈ ਆ ਹਰਿਆਣੇ ਐਚ ਐਲ ਡੀ ਵੀ ਦੇ ਵਿੱਚ ਬਾਈ ਲੀਟਰ ਦੀ।
ਠੀਕ ਹੈ ਜੀ, ਹਰਿਆਣੇ ਚ ਲੈ ਕੇ ਆਂਦੇ ਜੀ?
ਹਾਂ, ਉਧਰੋਂ ਲੈ ਕੇ ਆਂਦੀ ਸੀ। ਹਾਂਜੀ ਹਾਂ,
ਬਾਈ ਜੀ ਨੇ ਬਾਈ ਹਰਿਆਣੇ ਤੋਂ ਲੈ ਕੇ ਆਂਦੀ ਮੱਝ, ਬਾਈ ਲੀਟਰ ਦੁੱਧ ਇੱਕ ਦਿਨ।
ਵੀ ਚੁਆਈ ਹੋਈ ਵੀ ਆ, ਟੈਗ ਲੱਗਿਆ ਹੋਇਆ।
ਬਾਕੀ ਟੈਗ ਵੀ ਲੱਗਾ ਬਾਈ, ਚਵਾਈ ਹੋਈ ਵੀ ਆ। ਤੇ ਰਾਜਸਥਾਨ ਤੋਂ ਲੈਣੀ ਜੀ?
ਨਹੀਂ ਜੀ, ਹਰਿਆਣੇ ਚੋਂ।
ਹਰਿਆਣੇ ਤੋਂ ਮੱਝ ਆਈ ਹੈ ਬਾਈ ਜੀ, ਦੇਖੋ ਕੁੰਡੀ ਸਿੰਗਾਪੁਰ ਟੌਪ ਦੀ।
ਹਾਈਟ ਲੈਂਥ, ਪੰਜਵੀਂ ਵਾਰ ਬੱਚਾ ਦੇਣਾ ਇਹਨੇ।
ਪੰਜਵੀਂ ਪੰਜਵੇਂ ਸੂਏ ਆ ਜੀ, ਪੰਜਵੀਂ ਵਾਰ ਬੱਚਾ ਦੇਣਾ।
ਹਾਂਜੀ ਹਾਂ, ਮੋਦੀ ਦਾ ਟੀਕਾ ਲੱਗਾ ਵਾ ਲక్ష్ਮੀ ਡੇਅਰੀ ਫਾਰਮ ਵਾਲਿਆਂ ਦਾ।
ਠੀਕ ਹੈ ਜੀ, ਤੇ ਦੇਖ ਸਕਦੇ ਹੋ ਬਾਈ ਜੀ, ਬਾਈ ਕਹਿੰਦੇ ਤਸੱਲੀ ਕਰਕੇ ਆਪਦੀ ਚੋ ਕੇ ਘਰੋਂ ਫਿਰ ਲੈ ਕੇ ਜਾ। ਠੀਕ ਹੈ ਜੀ, ਥਣ ਤੁਹਾਨੂੰ ਦੇਖ ਸਕਦੇ ਹੋ ਜੀ। ਤੇ
ਤਿੰਨ ਚਾਰ ਕੁ ਦਿਨ ਰਹਿੰਦੇ ਆ ਹਜੇ ਇਹਦੇ।
ਹਲੇ ਚਾਰ ਪੰਜ ਦਿਨ ਰਹਿੰਦੇ ਆ ਬਾਈ ਕਹਿੰਦਾ। ਤੇ ਮੁੱਲ ਹੈਗਾ ਢਾਈ ਢਾਈ ਲੱਖ, ਢਾਈ ਦੀ ਛੱਡਣੀ ਹੈ ਜੀ ਬਾਈ ਕਹਿੰਦਾ।
ਢਾਈ ਦੀ ਛੱਡਣੀ ਆ।
ਠੀਕ ਹੈ ਜੀ, ਟੌਪ ਦੀ ਝੋਟੀ ਹੈ ਬਾਈ ਨੇ।
ਬਰੀਡ ਪੈਦਾ ਕਰਨ ਵਾਲੀ ਚੀਜ਼ ਆ।
ਹਾਂਜੀ, ਬਰੀਡ ਪੈਦਾ ਕਰਨ ਵਾਲੀ ਚੀਜ਼ ਹੈ ਜੀ, ਦੇਖੋ।
ਉਹ ਝੋਟੀ ਪਹਿਲੀ ਹੋਈ ਇਹਦੀ ਹੈ।
ਉਹ ਵੀ ਦਿਖਾ ਦਿਓ ਜੀ ਵੈਸੇ ਤਾਂ ਝੋਟੀ, ਉਹ ਵੀ ਦੇਖੋ ਜੀ ਉਹਦੀ।
ਹਾਂ,
ਤੇ ਪਹਿਲੀ ਝੋਟੀ ਇਹਦੀ ਹੈ ਜੀ ਇਹ, ਦੇਖ ਸਕਦੇ ਹੋ, ਪਹਿਲੇ ਸੂਏ 'ਚ ਲਿਆਂਦੀ ਬਾਈ ਨੇ।
ਖੋਲ ਕੇ ਦਿਖਾਵਾਂ?
ਨਹੀਂ, ਇਹ ਤਾਂ ਕੋਲ ਵਿੱਚ ਨਹੀਂ ਹੈਗੀ ਨੇ, ਆਪਾਂ ਇਹਨਾਂ ਨੂੰ ਦਿਖਾਉਣੇ ਵੀ।
ਠੀਕ।
ਆਹ ਦੇਖੋ, ਕੁੰਡੇ ਸਿੰਗਾਂ ਦੀ ਝੋਟੀ ਹੈ ਜੀ ਇਹਦੀ, ਬਰੀਡ ਵਧੀਆ ਪੈਦਾ ਕਰਦੇ ਆ ਜੀ।
ਹੂੰ,
ਦੇਖ ਸਕਦੇ ਬਾਈ ਜੀ ਮੱਝ।
ਔਰ ਪੱਕਾ।
ਤੇ ਹੁਣ ਤੁਸੀਂ ਮਿਲਦੇ ਜੀ ਤੁਹਾਨੂੰ ਅਗਲੀ ਵੀਡੀਓ 'ਚ, ਧੰਨਵਾਦ, ਓਕੇ। ਜੇ ਵੀਡੀਓ ਨਾਲ ਕਨੈਕਟ ਕਰਨਾ ਹੋਵੇ, ਆਪਣਾ ਨੰਬਰ ਤੁਹਾਨੂੰ ਪਤਾ ਹੀ ਹੈ, ਅਠਾਨਵੇਂ ਸੱਤ ਇੱਕੀ ਤੀਹ ਤਿੰਨ ਪਚਵੰਜਾ। ਆਪਾਂ ਹੋਰ ਵੀ ਵੀਡੀਓ ਬਣਾਉਂਦੇ ਰਹਿੰਦੇ ਹਾਂ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ, ਓਕੇ ਬਾਏ।